ਜਿਹੜਾ ਟੋਂਗਟਾਪ ਡਰੇਨ ਦਾ ਮੁੱਦਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਮੀਡੀਆ ਵਾਲੇ ਦੋਸਤਾਂ ਨੂੰ ਪਤਾ ਹੈ ਉਹ ਬਹੁਤ ਹੀ ਲੰਮੇ ਸਮੇਂ ਤੋਂ ਲਟਕ ਰਿਹਾ ਉਹ ਹਲਦੀ ਹੋ ਰਿਹਾ ਆ ਲੋਕ ਜਿਹੜੇ ਆ ਉਹ ਬਿਮਾਰ ਹੋ ਰਹੇ ਆ ਜਿਹੜੀਆਂ ਵੀ ਕਲੋਨੀਆਂ ਟੋਂਗਟਾਪ ਡਰੇਨ ਦੇ ਕੰਢੇ ਤੇ ਨੇ ਦੋਵੇਂ ਪਾਸੇ ਉਹਨਾਂ ਕਲੋਨੀਆ ਦੇ ਵਿੱਚ ਲੋਕਾਂ ਦਾ ਰਹਿਣਾ ਜਿਹੜਾ ਮੁਸ਼ਕਲ ਹੋਇਆ ਲੋਕਾਂ ਦੇ ਟੀਵੀ ਫਰਿੱਜ ਜਿੰਨੇ ਜਿਹੜੇ ਬਿਲੀ ਨਾਲ ਚੱਲਣ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਸਿਸਟਮ ਹੈ ਉਹ ਸਾਦਾ ਹੀ ਬਿਨੇ ਮਹੀਨੇ ਬਾਅਦ ਖਰਾਬ ਹੋ ਜਾਂਦਾ ਉਹ ਮੈਂ ਕਈ ਵਾਰਾਂ ਸੋਚਦਾ ਕਿ ਜੇ ਫਰਿੱਜ ਖਰਾਬ ਹੋ ਜਾਂਦੀ ਤੇ ਬੰਦੇ ਦਾ ਕੀ ਹਾਲਤ ਹੋਊਗੀ ਬੰਦਾ ਕਿੰਨਾ ਬਿਮਾਰ ਹੋਊਗਾ ਸੋ ਅਸੀਂ ਚਾਹੁੰਦੇ ਹਾਂ ਕਿ ਉਸ ਡਰੇਨ ਦਾ ਕੋਈ ਮਸਲਾ ਜਿਹੜਾ ਹੱਲ ਕੀਤਾ ਜਾਵੇ ਗੰਦਾ ਪਾਣੀ ਉਹਦਾ ਜਿਹੜਾ ਵਾਤਾਵਰਨ ਜਿਹੜਾ ਉਹਦਾ ਹਵਾ ਐ ਇੰਨੀ ਗੰਦੀ ਐ ਉਹਨੂੰ ਕਿੱਦਾਂ ਮੁੱਲ ਗਰਾ ਠੀਕ ਕੀਤਾ ਜਾਵੇ ਸੋ ਉਹ ਬਾਬਾ ਜੀ ਦੇ ਕੋਲੋਂ ਆਪਾਂ ਹੋਰੇ ਤੁਹਾਨੂੰ ਦੱਸਣਗੇ ਵੀ ਉਹਨਾਂ ਨੇ ਸਮਝਾਇਆ ਵੀ ਐ ਸਾਨੂੰ ਅਸੀਂ ਇੱਕ ਮੀਟਿੰਗ ਜਿਹੜੀ ਐ ਜਿਹੜਾ ਅਸੀਂ ਨਿਚੋੜ ਕੱਢਿਆ ਦੋ ਤਿੰਨ ਚੀਜ਼ਾਂ ਦਾ ਇੱਕ ਤਾਂ ਬੜਾ ਜਿਹੜੇ ਇੰਡਸਟਰੀ ਵਾਲੇ ਆ ਜਿੰਨਾਂ ਇੰਡਸਟਰੀਆਂ ਦਾ ਪਾਣੀ ਪੈਂਦਾ ਉਹਨਾਂ ਇੰਡਸਟਰੀ ਵਾਲਿਆਂ ਨੂੰ ਤੇ ਇੱਕ ਕੋਈ 100 ਦੇ ਕਰੀਬ ਡੇਢ ਦੀ ਹੈ ਜਿਨ੍ਹਾਂ ਦਾ ਪਾਣੀ ਗੋਆ ਮਲਮੂਤ ਤੱਕ ਜਿਹੜਾ ਡੰਗਰਾਂ ਦਾ ਸਾਰਾ ਇਸ ਡਰੇਨ ਦੇ ਵਿੱਚ ਪੈਂਦਾ ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅਸੀਂ 13 ਮਈ ਨੂੰ ਉਹਨਾਂ ਨੂੰ ਸੱਦਿਆ ਸਾਰਿਆਂ ਨੂੰ ਬਾਬਾ ਜੀ ਉਹਨਾਂ ਦਾ ਮੀਟਿੰਗ ਕਰਨਗੇ ਅਸੀਂ ਮੀਟਿੰਗ ਕਰਾਂਗੇ ਸਾਰੇ ਸਾਡੇ ਅਧਿਕਾਰੀ ਹੋਣਗੇ ਅਸੀਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਈ ਉਹ ਸਯੋਜਕਰਨ ਜਿਹਦਾ ਬਾਬਾ ਜੀ ਦਾ ਲੁਧਿਆਣੇ ਦੇ ਵਿੱਚ ਸਯੋਜਕ ਕੀਤਾ ਉੱਥੇ ਦੇਦੀ ਆ ਲਿਆ ਨੇ ਇੱਥੇ ਵੀ ਸਾਡਾ ਸਯੋਜਕਨ ਤਾਂ ਜੋ ਅਸੀਂ ਇਹਨੂੰ ਠੀਕ ਕਰ ਸਕੀਏ ਜੇ ਨਾ ਹੋਊਗਾ じゃ ਕੋ ਬੰਦਾ ਵਿੱਚ ਪ੍ਰੋਬਲਮ ਦੇਊਗਾ ਤਾਂ ਫਿਰ ਕਾਨੂੰਨ ਆਪਣਾ ਕੰਮ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਾਨੂੰਨ ਸਭ ਵਾਸਤੇ ਜਿਹੜਾ ਇੱਕੋ ਜਿਹਾ ਸੋ ਆਪਾਂ ਬੜਾ ਮਹੱਤਵਪੂਰਨ ਜਿਹੜਾ ਮੁੱਦਾ ਅੱਜ ਉਹ ਡਿਸਕਸ ਕੀਤਾ ਔਰ ਪੰਜਾਬ ਦੇ ਦੇਸ਼ ਦੇ ਜਿਹੜੇ ਕੋਈ ਦੋ ਚਾਰ ਵੱਡੇ ਵਾਤਾਵਰਨ ਪ੍ਰੇਮੀ ਆ ਉਹਨਾਂ ਚੋਂ ਇੱਕ ਸੰਤ ਸੀਚੇ왈 ਜੀ ਦੇ ਨਾਲ ਉਹ ਡਿਸਕਸ ਕੀਤਾ ਸਾਨੂੰ ਇਸ ਡਰੇਨ ਨੂੰ ਠੀਕ ਕਰਦੀ ਦਿਸ਼ਾ ਨਿਰਦੇਸ਼ ਦੇਣਗੇ ਸਾਡੇ ਮੋਢੇ ਦੇ ਉੱਤੇ ਹੱਥ ਰੱਖਣਗੇ ਜਿੱਥੇ ਸਾਨੂੰ ਵਿਅਕਤੀਗਤ ਕੰਮ ਕਰਨਾ ਪਊਗਾ ਇਹਦੇ ਲਈ ਵਿਅਕਤੀਗਤ ਵੀ ਕਰਾਂਗੇ ਜਿੱਥੇ ਗਵਰਨਮੈਂਟ ਦੇ ਥੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਜੋ ਜੋ ਇਹ ਨਹੀਂ ਕਰਨਾ ਪਊਗਾ ਉਹ ਆਪਾਂ ਕਰਾਂਗੇ ਇਹ ਤੋਂ ਪਹਿਲਾਂ ਕਿ ਤੁਸੀਂ ਸਾਦੇ ਕੋਈ ਸਵਾਲ ਕਰਨਾ ਹੋਵੇ ਕਰ ਲਿਓ ਪਹਿਲਾਂ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਇਹਦੇ ਨੁਕਸਾਨ ਵਗੈਰਾ ਦੀ ਸਾਰੀ ਸਮੱਸਿਆ ਕੀ ਹੈ ਉਹਦੇ ਬਾਰੇ ਤੁਹਾਨੂੰ ਸੰਤ ਸਿੱਚੇ왈 ਜੀ ਜਿਹੜਾ ਸਭਾ ਦੇ ਮੈਂਬਰ ਨੇ ਉਹ ਤੁਹਾਨੂੰ ਪਤਾ ਇਹਨਾਂ ਦੇ ਹੀ ਰਾਜ ਸਭਾ ਦੇ ਪੰਜਾਬੀ ਭਾਸ਼ਾ ਵਾਲਾ ਮੁੱਦਾ ਚੁੱਕਿਆ ਉੱਥੇ ਪੰਜਾਬੀ ਚ ਮਤਲਬ ਕੰਮ ਸ਼ੁਰੂ ਹੋ ਗਿਆ ਜਿਹੜੇ ਪੰਜਾਬੀ ਦੇ ਆਪਣੇ ਐਮਪੀ ਜਾਂਦੇ ਸੀਗੇ ਸਾਡੀ ਭਾਸ਼ਾ ਉੱਥੇ ਗਿਣਤੀ ਦੇ ਵਿੱਚ ਆ ਗਈ ਸੋ ਇਹ ਹਰ ਪੱਖ ਤੋਂ ਹੀ ਕੰਮ ਕਰਦੇ ਰਹਿੰਦੇ ਐ ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਪਛਾਣ ਜਿਹੜਾ ਸਾਂਝੇ ਕਰ ਉਹ ਤੋਂ ਬਾਅਦ ਜਦੋਂ ਤੁਸੀਂ ਕੋਈ ਸਵਾਲ ਕਰਨਾ ਉਹ ਤਾਂ ਕਰ ਸਕਦੇ ਇੱਕ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਅਸੀਂ ਵਿਅਕਤੀਗਤ ਕਿਸੇ ਦਾ ਇੰਟਰਵਿਊ ਨਹੀਂ ਕਰਨੀ ਕਿਉਂਕਿ ਤੁਹਾਡੇ ਨਾਲ ਖਤਮ ਕਰਦੇ ਆ ਸਾਦੇ ਹੀ ਡਰੇਨ ਤੇ ਚੱਲੇ ਦੋ ਤਿੰਨ ਪੁਆਇੰਟਾਂ ਦੇ ਉੱਤੇ ਜਾਣਾ ਤੁਸੀਂ ਤੁਹਾਨੂੰ ਸਾਰੇ ਸਦਾ ਕਿ ਤੁਸੀਂ ਨਾਲ ਆਓ ਮੈਂ ਤੇ ਬਾਬਾ ਜੀ ਸਾਰੇ ਪਰਡੂਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੇ ਕੁਵਿੰਦਰ ਸਾਹਿਬ ਨੇ ਬੇਬੇ ਸਾਹਿਬ ਨੇ ਅਸੀਂ ਸਾਰੇ ਉੱਥੇ ਜਾਵਾਂਗੇ ਸੋ ਬੁਰਕੇ ਇਹਨਾਂ ਕੋਸ਼ਿਸ਼ ਕਰਦੇ ਹੋ ਵੀ ਕੱਲੇ-ਕੱਲੇ ਦੀ ਸਾਨੂੰ ਇੱਕ ਮੀਟ ਦੇ ਦਿਓ ਉਹ ਮੁਸ਼ਕਲ ਹੈ ਕਿਉਂਕਿ ਅਸੀਂ ਜਾਣਾ ਬਾਬਾ ਜੀ ਨੇ ਵਾਫਲ ਵੀ ਜਾਣਾ ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਆ ਉਹ ਸਾਂਝੇ ਕਰਦੇ ਤੇ ਬਹੁਤ ਬਹੁਤ ਧੰਨਵਾਦ ਇਸ ਦਾ ਵਿਸ਼ੇਸ਼ ਤੌਰ ਤੇ ਕੈਬਨਰ ਮੰਤਰੀ ਜਗਨ ਸਿੰਘ ਜੀ ਦਾ ਪਰਿਵਾਰ ਨੇਬ ਸਾਹਿਬ ਪਰ ਹੋਰ ਸਾਰੇ ਸਾਡੇ ਜਿਹੜੇ ਪ੍ਰੋਸੈਸ ਯਾਰ ਇੱਧਰ ਹੋ ਅਦਕਾਰੀ ਹੈ ਸਾਰਿਆਂ ਨੂੰ ਬੜਾ ਸਿ ਧੰਨਵਾਦ ਕਰਦੇ ਆ ਪ੍ਰੈਸ ਵਾਲੇ ਜੀਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੋ ਜੋ ਅੰਮ੍ਰਿਤਸਰ ਸਾਹਿਬ ਸਹਿਰ ਹੈ ਇਸ ਧਰਤੀ ਨੂੰ ਸਾਡਾ ਸਿਰ ਝੁਕਦਾ ਤੁਕੇ ਤਾਂ ਤੁੰਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਇਹ ਨਗਰ ਤੇ ਜਿੱਥੇ ਇੱਥੇ ਆਣ ਕੇ ਹਰ ਕੋਈ ਅਮਰ ਸरोवर ਦੇ ਦਰਸ਼ਨ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਦਾ ਤੇ ਉਸ ਪਵਿੱਤਰ ਸ਼ਹਿਰ ਦੇ ਵਿੱਚ ਜਿਹੜੀ ਤੁੰਗਤਾ ਟਾਪ ਡਰੇਨ ਜਿਹੜੀ ਕਿਸੇ ਵੇਲੇ ਸਾਫ ਸੁਥਰੀ ਸੀ ਅੱਜ ਪ੍ਰਦੂਸ਼ਿਤ ਹੋਈ ਹੈ ਉਹਨੂੰ ਕੋਕੇ ਜਿਹੜੇ 에어ਪੋਰਟ ਤੋਂ ਉਤਰਦੇ ਆ ਜਦੋਂ ਅਸੀਂ ਇੱਥੋਂ ਦੀ ਲੰਘਦੇ ਆ ਉਹਦਾ ਪ੍ਰਦੂਸ਼ਣ ਆਪਣੇ ਆਪ ਦੱਸ ਦਿੰਦਾ ਕਿ ਇੱਥੇ ਇਹ ਹਾਲਾਤ ਕੀ ਹੈ ਸੋ ਬਾਕੀ ਸਾਰਾ ਕੁਝ ਮੰਤਰੀ ਸਾਹਿਬ ਨੇ ਦੱਸ ਦਿੱਤਾ ਸਭਾ ਕਿ ਇਹਦੇ ਵਿੱਚ ਇਹ ਜਿਹੜੇ ਹੈਗੇ ਆ ਚਾਰ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕ ਪ੍ਰਦੂਸ਼ਨ ਕਰਨ ਵਾਲੇ ਆ ਕਿਉਂਕਿ ਇੰਡਸਟਰੀ ਦਾ ਪੋਲੂਸ਼ਨ ਦੂਸਰਾ ਡੈਰੀਆਂ ਦਾ ਤੀਸਰਾ ਮਿਊਸਪਲ ਕਾਰਪੋਰੇਸ਼ਨ ਤੇ ਚੌਥਾ ਪਿੰਡ ਜਿਹੜੇ ਹੈਗੇ ਆ ਕੁਝ ਚਾਰ ਪੰਜ ਪਿੰਡ ਆ ਫਿਰ ਇਹਦੇ ਵਾਸਤੇ ਮੇਨ ਜਿਹੜਾ ਹੈਗਾ ਕਿ ਇਹਨੂੰ ਸਫਾਈ ਵਾਸਤੇ ਕੀ ਚਾਹੀਦਾ ਕਿ ਜੋ ਇਹਦੇ ਵਿੱਚ ਡਿੱਗ ਰਿਹਾ ਉਹਨੂੰ ਰੋਕਣਾ ਤੇ ਜਿਹੜਾ ਦੇ ਵਿੱਚ ਪੈ ਚੁੱਕਾ ਉਹਨੂੰ ਬਾਹਰ ਕੱਢਣਾ ਸੋ ਇੱਕ ਵਾਰੀ ਪੈ ਚੁੱਕਾ ਬਾਹਰ ਕੱਢਣਾ ਜਿਹੜਾ ਹੈਗਾ ਸਮਾਨ ਡਿੱਗਾ ਜਾਇ ਉਹ ਇੰਡਸਟਰੀਅਲ ਵੇਸਟ ਹੈ ਜਾਂ ਜੇ ਗੋਆਵਾ ਦੇ ਮਿਊਸਪਲ ਕਾਰਪੋਰੇਸ਼ਨ ਦੀ ਕੂੜਾ ਉਹਨੂੰ ਕੱਢਿਆ ਜਾ ਸਕਦਾ ਪਰ ਜੇਕਰ ਉਹ ਵਾਰ-ਵਾਰ ਉਹ ਡਿੱਗੀ ਜਾਂਦਾ ਫਿਰ ਉਹਦਾ ਹੱਲੇ ਮੁਸ਼ਕਲ ਹੁੰਦਾ ਸੋ ਇਸ ਵਾਸਤੇ ਇੱਕ ਤਾਂ ਉਹਨਾਂ ਨੂੰ ਜਿਹੜੇ ਡਾਇਰੀਆਂ ਵਾਲੇ ਆ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਕਿ ਕਿ ਭਾਈ ਲੋਕ ਕਿਸੇ ਨੂੰ ਕੋਈ ਧਿਕਾਰ ਨਹੀਂ ਨਾ ਇੰਡਸਟਰੀ ਨੂੰ ਨਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਨਾ ਪਿੰਡਾਂ ਨੂੰ ਨਾ ਕਿਸੇ ਡੈਰੀ ਨੂੰ ਸਾਰੇ ਕੁਝ ਜਿਹੜਾ ਹੋ ਰਿਹਾ ਗੈਰ ਕਾਨੂੰਨੀ ਹੈ ਗੈਰ ਸੰਵਿਧਾਨਕ ਸੋ ਹੁਣ ਤੱਕ ਇਹ ਜਿਹੜਾ ਹਵਾ ਪਾਣੀ ਧਰਤੀ ਨੂੰ ਬਚਾ ਕੇ ਰੱਖਣਾ ਸੀ ਅੱਜ ਧਰਤੀ ਦਿਵਸ ਵੀ ਹੈ ਦੁਨੀਆ ਭਰ ਦੇ ਵਿੱਚ ਦਿਹਾੜਾ ਮਨਾਇਆ ਜਾ ਰਿਹਾ ਤੇ ਜੇਕਰ ਹਵਾ ਪਾਣੀ ਧਰਤੀ ਇਹ ਸਾਫ ਸੁਥਰੇ ਹੋਣਗੇ ਤਾਂ ਹੀ ਸਾਡਾ ਜਿਹੜਾ ਕੋਈ ਆ ਖਾ ਸੁਰੱਖੇ ਦੋ ਸਕਦਾ ਸੋ ਸਾਡੇ ਬਜ਼ੁਰਗਾਂ ਨੇ ਵੱਡੇ ਬਢੇਰਿਆ ਨੇ ਇਹ ਨੇਚਰਲ ਰਿਸੋਰਸਸ ਸੰਭਾਲ ਕੇ ਰੱਖੇ ਪਰ ਅਫਸੋਸ ਆ ਕਿ ਜਦੋਂ ਕੁਦੇ ਦੋ ਚਾਰ ਦਹਾਕਿਆਂ ਤੋਂ ਲੱਗ ਕੇ ਇੰਡਸਟਰੀ ਆਈ ਜਾਂ ਮਿਊਨਿਸਪਲ ਕਾਰਪੋਰੇਸ਼ਨ ਅੱਗੇ ਵਧੀਆ ਤੇ ਉਹਦਾ ਜਿਹੜਾ ਪ੍ਰਬੰਧ ਕਰਨਾ ਸੀ ਉਹ ਪ੍ਰਬੰਧ ਨਹੀਂ ਹੋਇਆ ਪੋਲੂਸ਼ਨ ਕੰਟਰੋਲ ਬੋਰਡ ਵੀ ਬਣਾ ਰਿਆ ਇਹਨਾਂ ਦੇ ਵੀ ਵਸਜ ਨਹੀਂ ਆਇਆ ਕੁਝ ਲੋੜ ਆ ਕਿ ਬਣ ਕੇ ਦੀ ਆਪਣ ਹੱਥੀ ਆਪਣਾ ਆਪੇ ਹੀ ਕਾਲ ਸਵਾਰੀਏ ਤੇ ਕਰ ਅਸੀਂ ਸਾਰੇ ਪੀੜਤਾਂ ਤੇ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਉਠੜਾ ਚਾਹੀਦਾ ਇਸ ਤਰ੍ਹਾਂ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਦਸੜਕੇ ਹਟੇ ਆ ਮੇਧਾ ਬੈਠੇ ਆ ਤੇ ਅਸੀਂ ਸਾਰੇ ਜਿਹੜੀ ਅੰਮ੍ਰਿਤਸਰ ਮਿਊਸਪਲ ਕਾਰਪੋਰੇਸ਼ਨ ਮੰਤਰੀ ਸਾਹਿਬ ਤੇ ਹੋਰ ਸਾਰੇ ਜਿੰਨੇ ਵੀ ਇਹਦੇ ਨੇੜੇ ਇਹਦੇ ਵਸਿਆ ਕਲੋਨੀਆ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਇਹ ਜਾਗਰੂਕ ਕਰਕੇ ਕਿ ਭਾਈ ਇਹਨੂੰ ਅਸੀਂ ਇਹ ਜਿਹੜਾ ਕਲੰਕ ਸਾਡੇ ਦੇ ਉੱਤੇ ਕਾਲਖ ਲੱਗੀ ਹੋਈ ਅੰਮ੍ਰਿਤਸਰ ਦੇ ਖਰ ਦੇ ਉੱਤੇ ਇਹਨੂੰ ਉਤਾਰਨੀ ਹੈ ਉਹਦੇ ਵਾਸਤੇ ਸਾਡੇ ਸਮੂਹਤ ਯਤਨਾਂ ਦੀ ਲੋੜ ਹੈ ਅੱਜ ਪਹਿਲੀ ਮੀਟਿੰਗ ਹੋਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਜਿਹੜਾ ਹੈ ਜਿੱਥੇ-ਜਿੱਥੇ ਜੋ ਵੀ ਸਰਕਾਰ ਦੇ ਕਰਨ ਵਾਲਾ ਉਹ ਸਰਕਾਰ ਕਰੇ ਤੇ ਜੋ ਸਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਉਹ ਅਸੀਂ ਸਾਰੇ ਸਹਿਯੋਗ ਦੇਈਏ ਤੇ ਜਰੂਰ ਇਹ ਪੰਗਟਾਪ ਨਾਲ ਵਾਲਾ ਵੀ ਜਿਹੜਾ ਹੈ ਇਹ ਸਾਫ ਸੁਥਰਾ ਹੋਊਗਾ ਵੀ ਸਾਫ ਡਰੇਨ ਬਣੂਗੀ ਉਹਦੇ ਵਾਸਤੇ ਯਤਨ ਪਾੜੇ ਤੁਹਾਡਾ ਰਿਵਤ ਸਾਹਿਬ ਪਹਿਲਾਂ 120 ਕਰੋੜ ਰੁਪਏ ਤੁਸੀਂ ਲਾਇਆ ਸੀ ਇਹਦੇ ਤੇ ਤੁਸੀਂ ਡਾਕੂਮੈਂਟ ਦਿੱਤੀ ਵੀ ਤੇ ਲੈ ਕੇ ਗਏ ਸੀ ਉਹਦਾ ਕੀ ਬਣਿਆ ਨਹੀਂ ਨਹੀਂ ਉਹਦੀ ਲੱਗੇ ਨਹੀਂ ਉਹ ਪੁਰਾਣਾ ਸੀ ਪ੍ਰੋਜੈਕਟ ਜਿਹੜਾ ਖੜਿਆ ਸੀਗਾ ਪਦੋਂ ਤੋਂ ਬਾਅਦ ਇੱਕ ਨਵਾਂ ਪ੍ਰੋਜੈਕਟ ਜਿਹੜਾ ਫੇਰ ਦਵਾਦਾ ਹੋਣੇ ਕਵਿੰਦਰ ਸਾਹਿਬ ਗਏ ਮੇਰੇ ਸਾਹ ਬਿੱਟੇ ਆ ਉਹ ਦੁਬਾਰਾ ਵੜਾ ਦੇ ਕਈ ਚੀਜ਼ਾਂ ਡਿਵੈਲਪ ਹੋ ਗਈਆਂ ਤੁਸੀਂ 120 ਕਰੋੜ ਰੁਪਏ ਖਰਚਾ ਨਹੀਂ ਗਏ ਨੇ ਨਹੀਂ ਨਹੀਂ ਖਰਚਾ ਨਹੀਂ ਗਿਆ ਕਿਉਂਕਿ ਫੋੜ ਉਹਦੇ ਤੇ ਪੈਸੇ ਜ਼ਿਆਦਾ ਲੱਗਣਗੇ ਉਹਦਾ ਪ੍ਰੋਜੈਕਟ ਆਪਾਂ ਦਵਾਦਾ ਬਣਾ ਰਹੇ ਪਰ ਉਹ ਐਸੀ ਹੀ ਤੈ ਕੀਤਾ ਦੇਖੋ ਅਸੀਂ ਇਹੀ ਤੈਅ ਕੀਤਾ ਕਿ ਜੋ ਪੰਜਾਬ ਸਰਕਾਰ ਦੇ ਬਤ ਕਰਨ ਵਾਲੀ ਚੀਜ਼ ਹੈ ਜਿਹੜਾ ਬਜਟ ਸਾਨੂੰ ਪੰਜਾਬ ਸਰਕਾਰ ਤੋਂ ਮਿਲਣਾ ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਇਹਦੇ ਵਿੱਚ ਕੋਈ ਬਜਟ ਜਿਹੜਾ ਸਾਨੂੰ ਕੇਂਦਰ ਸਰਕਾਰ ਤੋਂ ਲੈਣਾ ਪਊਗਾ ਉਹ ਅਸੀਂ ਕੇਂਦਰ ਸਰਕਾਰ ਨੂੰ ਭੇਜਾਂਗੇ ਨਵੀਂ ਰਿਪੋਰਟ ਜਿਹੜੀ ਹੈ ਉਹ ਹੀ ਮਜੂਦ ਕਰਾਵਾਂਗੇ ਜਿਹੜਾ ਕੰਮ ਸਾਡੇ ਕਰਨ ਵਾਲਾ ਵਿਅਕਤੀਗਤ ਬਾਬਾ ਜੀ ਦੀ ਗਵਾਹੀ ਦੇ ਵਿੱਚ ਉਹ ਅਸੀਂ ਕਰਾਂਗੇ ਅਸੀਂ ਸਾਰਿਆਂ ਪਾਸਿਆਂ ਤੋਂ ਕੇਂਦਰ ਤੋਂ ਵੀ ਮਤਲਾਂਗੇ ਪੰਜਾਬ ਸਰਕਾਰ ਤੋਂ ਮਤਲਾਂਗੇ ਤੇ ਆਪ ਵੀ ਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਬਾਬਾ ਜੀ ਨੂੰ ਕਹੀ ਐਨਜੀਓ ਵੀ ਬੜੀਆਂ ਕੰਮ ਕਰਦੀਆਂ ਉਹਨਾਂ ਨੂੰ ਵੀ ਸੱਦਾ ਦਿਆਂਗੇ ਕਿ ਤੁਸੀਂ ਵੀ ਆਓ ਜੀ ਤੁਸੀਂ ਵੀ ਇਹ ਗੁਰੂ ਦਾਮਦਸ ਦੀ ਧਰਤੀ ਆ ਪੁੱਤ ਧਰਤੀਆਂ ਨੂੰ ਆਪਾਂ ਸਾਫ਼ ਕਰੀਏ ਸਰ ਸਾਹਿਬ ਇੰਡਸਟਰੀ ਤੇ ਕਾਰਖਾਨੇ ਜਿਹੜੇ ਕਿ ਵਾਟਰ ਟ੍ਰੀਟਮੈਂਟ ਪਲੈਂਟ ਨਹੀਂ ਲੱਗੇ ਹੋਏ ਗੰਦਾ ਪਾਣੀ ਸਿੱਧਾ ਸਿੱਧਾ ਜਿੱਤਾ ਇੱਥੇ ਫਿੱਤੀ ਆ ਰਿਹਾ ਹੈ ਕਿ ਉਹਨਾਂ ਦਾ ਵੀ ਘਰ ਵੀ ਨਹੀਂ ਨਹੀਂ ਕਾਰਵਾਈ ਤਾਂ ਹਰਕਤ ਹੋਊਗੀ ਦੇਖੋ ਸਾਨੂੰ ਅਜੇ ਕਲੀਅਰ ਨਹੀਂ ਵੀ ਕਿੰਨੇ ਕਿੰਨਿਆਂ ਦੇ ਪਲੈਂਟ ਵਾਹੇ ਉਹ ਕਾਗਜ਼ਾਂ 'ਤੇ ਸਾਜੇ ਤੇ ਲੱਗੇ ਆ ਕਿੰਨਿਆਂ ਦੇ ਚੱਲਦੇ ਕਿੰਨਿਆਂ ਦੇ ਨਹੀਂ ਚੱਲਦੇ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਨੂੰ 13 ਤਰੀਕ ਨੂੰ ਮੀਟਿੰਗ ਦੇ ਵਿੱਚ ਕਿ ਭਈ ਇਦਾਂ ਦਾ ਕਰੋ ਤੁਸੀਂ ਆਪਣੇ ਪਲਾਂਟ ਲਾਓ ਚਲਾਓ ਡੇਰੀਆ ਵਾਲੇ ਬੇਨਤੀ ਕਰਾਂ ਜਿਹੜਾ ਫਿਰ ਬੰਦਾ ਨਹੀਂ ਮੰਨੂਗਾ ਉੱਤੇ ਫੇਰ ਕਾਨੂੰਨੀ ਕਾਰੋਈਓ ਜੀ ਇਲੈਕਸ਼ਨ ਹੁੰਦੀ ਸਰ ਇਲੈਕਸ਼ਨ 'ਚ ਬਹੁਤ ਵੱਡਾ ਮੁੱਦਾ ਭੱਖਿਆ ਸੀ ਇਹ ਬਲਾ ਉਸ ਤੋਂ ਬਾਅਦ ਇਲੈਕਸ਼ਨ ਗਈ ਤੇ ਮੁੱਦਾ ਵੀ ਗਿਆ ਮੈਂ ਇਹੀ ਗੱਲ ਪਹਿਲਾਂ ਬਾਬਾ ਜੀ ਨੂੰ ਦੱਸ ਰਿਹਾ ਸੀਗਾ ਤੁਹਾਡੇ ਆਉਣ ਤੋਂ ਪਹਿਲਾਂ ਜਦੋਂ ਮੈਂ ਬੋਲਿਆ ਤਾਂ ਮੈਂ ਬਾਬਾ ਜੀ ਨੂੰ ਕਿਹਾ ਕਿ ਜਦੋਂ ਇਲੈਕਸ਼ਨ ਆਉਂਦੀ ਹੈ 5 ਸਾਲ ਬਾਅਦ ਖਾਸ ਤੌਰ ਤੇ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ ਉਦੋਂ ਇਹ ਮੁੱਦਾ ਜਿਹੜਾ ਹੈ ਬਾਬਾ ਜ ਹਾਲ ਬੰਦਾ ਕਿੱਦਾਂ ਜੀ ਇਹ ਹੀ ਬੜਾਵਾਂਗੇ ਬੀਜੇਪੀ ਵਾਲੇ ਦੂਜੇ ਤਿਜੇ ਐਸਾ ਕਿਹਾ ਮੈਂ ਤੁਹਾਨੂੰ ਦੱਸਿਆ ਮੈਂ ਵੀ ਕਿਹਾ ਲੋਕਾਂ ਨੂੰ ਮੈਂ ਕੈਂਡੀਡੇਟ ਦੀ ਮੈਂ ਵੀ ਕਿਹਾ ਕਿ ਮਤਲਬ ਅਸੀਂ ਇਹਨੂੰ ਪਹਿਲ ਕਰਕੇ ਬੜਾਵਾਂਗੇ ਉਸੇ ਦਿਸ਼ਾ ਦੇ ਵਿੱਚ ਸਾਡ ਮੰਗ ਦੇ ਅੰਦਰ ਇੱਕ ਇੱਛਾ ਆ ਕਿ ਅਸੀਂ ਪੋਲੀਟੀਕਲੀ ਤੌਰ ਤੇ ਕਾਮਯਾਬ ਹੋ ਜਾਾਂਗੇ ਜੇ ਡਰੇਨ ਸਾਹਿਬ ਗੁਰੂ ਰਾਮਦਾਸ ਦੀ ਗੁਰੂ ਰਾਮਦਾਸ ਦੀ ਧਰਤੀ ਨੂੰ ਜੇ ਅਸੀਂ ਕਲੀਨ ਕਰਤਾ ਅਮਸਾ ਨੂੰ ਕਲੀਨ ਐਂਡ ਗ੍ਰੀਨ ਕਰਤਾ ਆਈ ਸਭ ਲੋ ਵੀ ਕੰਮ ਜਾਪੋ ਸ਼ੁਰੂਆਤ ਕੀਤੀ ਸੀ ਉੱਥੇ ਤੁਸੀਂ ਸਫਾਈ ਦੀ ਸ਼ੁਰੂਆਤ ਕੀਤੀ ਸੀ ਉਸ ਤੋਂ ਬਾਅਦ ਫਿਰ ਪੂਰਾ ਪੰਜਾਬ ਕੂਨੀ ਹੋਇਆ ਪਿਆ ਨਹੀਂ ਨਹੀਂ ਹੋ ਜੂਗਾ ਉਹ ਕਾਗਜ਼ ਤਾਂ ਤੁਹਾਡੀਆਂ ਡਿਸਟੈਂਸ ਸੀਗੀਆਂ ਕਾਨੂੰਨੀ ਉਸ ਤੋਂ ਬਾਅਦ ਆ ਬੈਠੇ ਆ ਤਾਂ ਹੀ ਬੈਠੇ ਆ ਜੇ ਕੋਈ ਸੋਚਿਆ ਜੇ ਕੋਈ ਸ਼ੁਰੂ ਕੀਤਾ ਤੇ ਤਾਂ ਹੀ ਅੱਜ ਬੈਠੇ ਤਾਂ ਹੀ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਵਿਆਓ ਆਪਾਂ ਬੈਠ ਕੇ ਮਤਲਬ ਜਿਹੜਾ ਹੱਲ ਇਹਦਾ ਕੱਢ ਲਈਏ ਕੀ ਕੀ ਚੀਜ਼ਾਂ ਜਿਹੜੀਆਂ ਕਰਨ ਵਾਲੀਆਂ ਕਦੀਆਂ ਬੱਕਰਾਂਗੇ ਬਸ ਇਹਦਾ ਕੋਸਟ ਕੀ ਕੋਈ ਗੱਲ ਕੀਤੀ ਕਿ ਪੈਸਾ ਤੁਹਾਨੂੰ ਤੇਰਾ ਜਿਹੜੀ 13 ਤਰੀਕ ਦੀ ਮੀਟਿੰਗ ਉੱਚ ਤੁਹਾਨੂੰ ਇਹਦੀ ਕੋਸਟ ਟੋਟਲ ਕਾਸਟ ਉਹਦੇੰ ਤੱਕ ਦਾ ਕੰਪੋਜੀਸ਼ਨ ਮੇ ਸਾਬ ਉਹਦੇੰ ਤੱਕ ਸਾਈ ਬਣਾ ਦੇ ਬਿਲਕੁਲ ਅੱਛਾ ਕਿੰਨੇ ਕਿਲੋਮੀਟਰ ਡਰੇਨ ਲੱਗੀ ਹੈ ਜੀ ਸਾਈ 10 ਕਿਲੋ ਇਹ ਜਿੱਥੇ ਜ਼ਿਆਦਾ ਪ੍ਰੋਬਲਮ ਹੈ ਉਹ ਤੇ 10 12 ਕਿਲੋਮੀਟਰ ਸਮਝਦਾ ਕਿ ਸ਼ਹਿਰ ਦੇ ਵਿੱਚ ਵਿੱਚ ਜਿਹੜੀ ਉਹ ਬਾਈਪਾਸ ਤੋਂ ਅੰਦਰ ਉਹ ਤੇ ਬਹੁਤ ਪ੍ਰੋਬਲਮ ਆ ਬਾਕੀ ਤੇ ਸਾਈ ਨੂੰ ਮੈਂ ਬਾਬਾ ਜੀ ਨੂੰ ਕਿਹਾ ਕਿ ਜਿਹੜੀ ਬਾਹਰ ਨੇ ਬਾਈਪਾਸ ਦੇ ਨਾਲ ਨਾਲ ਲੋਕਾਂ ਦੀ ਇਹ ਡਿਮਾਂਡ ਆ ਕਿ ਤੂੰ ਟੱਕ ਦੋ ਜੀ ਤੂੰ ਬੰਦ ਕਰ ਦੇ ਹਾਂ ਜੀ ਪੇ ਉਹਨੂੰ ਅੰਡਰਗਰਾਊਂਡ ਕਰ ਦੋ ਉਹਦਾ ਆਪਾਂ ਹੱਲ ਜਿਹੜਾ ਕੱਢਾਂਗੇ ਉਹਦੇ ਲਈ ਆਪਾਂ ਨੂੰ ਕੇਂਦਰ ਸਰਕਾਰ ਤੋਂ ਪੈਸਾ ਲੈਣਾ ਪਊਗਾ ਕਿਉਂਕਿ ਕਾ ਬਲੋ ਜਿੱਥੋਂ ਵੀ ਆਪਾਂ ਨੂੰ ਮਤਲਬ ਲੈਣੀ ਪਈ ਆਪਾਂ ਲਾਵਾਂਗੇ ਜਿਸ ਦਰਦ ਤੇ ਵੀ ਜਾਣਾ ਪਿਆ ਸਰ ਕੇਂਦਰ ਦਾ ਦਰਦ ਹੋਵੇ ਪੰਜਾਬ ਦਾ ਦਰਦ ਹੋਵੇ ਜਿੱਥੇ ਵੀ ਜਾਣਾ ਪਿਆ ਗੁਰੂ ਰਾਮਦਾਸ ਦੀ ਤਸਵੀਰ ਲਈ ਉੱਥੇ ਜਾਣ ਲਈ ਤਿਆਰ ਆ ਇਸ ਡਰੇਨ ਨੂੰ ਜਿਹੜਾ ਉਹ ਕਲੀਨ ਕਰੀਂ ਵੱਡੀ ਟੀਆਰ ਬਣਾਈ ਗਈ ਸਰਕਾਰਾਂ ਖਾਇਦ ਕਰ ਤਾਨੂੰ ਮੈਂ ਕਿਹਾ 23 ਨੂੰ ਦੱਸਾਂਗੇ ਸਰ ਆਤੇ ਦਾ ਤੇਦ ਬੜੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਵਾਅਦੇ ਕੀਤੇ ਆ 5-7 ਸਰਕਾਰਾਂ ਤੋਂ ਤੁਹਾਡੀ ਵੀ ਵਿੱਚ ਹੀ ਆ 3 ਸਾਲ ਚ ਤੁਹਾਨੂੰ ਇਹ ਪਤਾ ਨਹੀਂ ਲੱਗਾ ਕਿ ਭਗਵੰਤ ਸਿੰਘ ਮਾਨ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਕਿਨੇ ਪੂਰੇ ਕਰਦੇ ਲੋਕਾਂ ਇਹ ਵੀ ਪੂਰਾ ਕਰਾਂਗੇ ਘਰੋਂ ਦੇਖੋ ਤੁਸੀਂ ਆ ਆ ਵੀ ਆ ਗਏ ਬਾਪੂ ਉਹ ਜਿਹੜਾ ਸਭ ਕਰੋਗੇ ਪੀਲ ਜੀ ਉਹਨਾਂ ਦਾ ਘਰ ਓਏ ਓਏ ਬਹੁਤ ਠੀਕ ਹੈ ਤੁਸੀਂ ਆਹ ਵੇਖੋ ਆ ਗਏ ਮਾਦਾ ਸਾਡੇ ਕੋ ਕੰਮ ਕਰਾਉਣ ਆ ਗਏ ਤੁਸੀਂ ਘਰੋਂ ਦੇਖੋ ਬਹੁਤ ਧੰਨਵਾਦ ਸਾਹਿਬ ਤੇ ਵੀ ਇੱਕ ਸਵਾਲ ਖੜੇ ਹੋ ਰਹੇ ਨੇ ਇਹ ਬੁੱਢਾ ਨਾਰਾ ਦੀ ਸਫਾਈ ਹੋਈ ਸੀ ਉੱਤੇ ਵੀ ਲੋਕ ਆ ਰਹੇ ਨੇ ਕਿੰਤੂ ਬੋਲੋ ਬਹੁਤ ਦਿਨਾਂ ਕਿੰਤੂ ਪ੍ਰੀਤੂ ਕਰਨਾ ਕਰਨਾ ਚਾਹੀਦਾ ਨਹੀਂ ਆਪਾਂ ਬੋਲਣਾ ਚਾਹੀਦਾ ਕਈ ਬੰਦੇ ਜੰਮੇ ਕਿੰਤੂ ਪ੍ਰੀਤੂ ਦੇ ਉਹਨਾਂ ਦੀ ਨਾ ਸੋਚਿਆ ਕਰੋ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਦੇਖਿਆ ਕਰੋ ਅਸੀਂ ਕੰਮ ਵਾਲੇ ਹਾਂ ਕੰਮ ਕਰਨਾ ਅਸੀਂ ਬਸ ਬਾਬਾ ਜੀ ਦੀ ਗਵਾਹੀ ਤੇ ਡਰੇਨਸ ਠੀਕ ਕਰਾਂਗੇ ਅੱਛਾ ਅੱਜ ਇੱਕ ਰਾਜਾ ਸਾਹਿਬ ਦੀ ਹਲਕੇ ਚ ਇੱਕ ਪ੍ਰਧਾਨਗੀ ਦੀ ਚੋਣ ਹੋਈ ਸੀ ਓ ਛੱਡੋ ਉਹ ਦਾ ਛੱਡੋ ਡਰੇਨ ਦੀ ਗੱਲ ਕਰੋ ਓ ਪਿੱਤਲ ਕੰਮ ਕਰਦੇ ਤੂੰ ਵਿੱਚ ਹੋਰ ਫਾਉਂਦਾ ਬਾਤ ਆ ਯਾਰ ਛੱਡ ਯਾਰ ਕਿਹਦਾ ਵਜ੍ਹਾ ਕੰਮ ਕਰਦਾ ਡਰੇਨਾਂ ਦਾ ਸਮਝਾ ਦੇ ਘਾਰੇ ਉੱਥੇ ਹਾਂਜੀ ਓਜਲਾ ਸਾਹਿਬ ਨੂੰ ਕਿਉਂ ਨਹੀਂ ਅਪੀਲ ਕਰਾਂਗੇ ਯਾਰ ਸਾਡਾ ਐਮਪੀ ਆ ਅਮਸਾ ਜ਼ਿਲ੍ਹੇ ਦੇ ਲੋਕਾਂ ਨੇ ਵੋਟਾਂ ਪਾਈਆਂ ਸਾਡਾ ਐਮਪੀ ਆ ਚੁਣਿਆ ਨਾ ਮੈਂ ਤਾਂ ਉਹਨਾਂ ਵੀ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਆਉਣ ਬਿਜਾਰੇ ਉਹਦੇ ਤੇ ਵੀ ਉਹਨੂੰ ਲੈ ਜਾਵਾਂਗੇ ਮੈਂ ਵੀ ਉਹਦੀ ਜ਼ਾਦਾ ਹੀ ਕਾਹ ਕਹਿੰਦਾ ਉਹਨੂੰ ਵੀ ਪਿਆਰ ਵੀ ਹਾ ਤੂੰ ਵੀ ਆ ਹਾਂ ਆਜੇ ਕਦੇ ਦਾ ਸਾਡੇ ਲੱਗੇ ਗੱਲ ਕੀ ਉਹ ਮੈਂ ਤਾਂ ਐਸ ਦਾ ਵਾਦਾ ਕੀਤਾ ਹੌਲਾ ਸਾਹਮਣੇ ਤਿੰਨ ਚਾਰ ਵਾਰ ਕੀਤਾ ਆ ਮੈਂ ਤਾਂ ਐਸ ਦਾ ਵਾਦਾ ਕਰਕੇ ਕੈਨੇਡਾ ਵੀ ਲੋਕਾਂ ਦੇ ਸਾਹਮਣੇ ਮੂੰਹ ਲਾ ਕੇ ਕਿਦਾਂ ਚਾਲਾ ਮੁਰਕੇ ਅੱਛਾ ਡਰੇਨ ਤੇ ਕਾਫੀ ਕਬਜ਼ੇ ਵੀ ਹੋਏ ਹੋਏ ਆ ਜ਼ਮੀਨਾਂ ਦੇ ਉਹ ਸਭ ਛੱਡ ਜਾਣਗੇ ਇੱਕ ਵਾਰ ਦਾ ਰਾਹਟਾਂਗੇ ਹੋਦਰ ਬਸੋ ਪੀਦਾ ਪੰਜਾਇਆ ਉਹ ਪੀਦਾ ਪੰਜਾਇਆ ਵੇਖਿਆ ਕਿ ਨਹੀਂ ਚੱਲਦਾ ਕਿ ਨਹੀਂ ਹਾਂਜੀ ਉਹ ਹੀ ਚੱਲੂਗਾ ਜਿੰਨੇ ਨਿਆਜ਼ ਕਪੜਾ ਕੀਤਾ ਹੋਗਾ ਇੱਕ ICMR ਦੀ ਰਿਪੋਰਟ ਆ ਜਿਹਦੇ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਜਿਹੜੇ ਨਦੀ ਨਾਲੇ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਦੇ ਲਾਗੇ ਰੈਸ਼ ਆ ਉਥੇ ਕੈਂਸਰ ਦਾ ਖਤਰਾ ਜ਼ਿਆਦਾ ਵੱਧੁੰਦਾ ਆ ਉਹ ਸਾਫ ਸਫਾਈ ਨਾਲ ਲੱਗਦਾ ਕੁਝ ਨਹੀਂ ਨਹੀਂ ਦੀ ਸਾਫ ਸਫਾਈ ਜੇ ਹੋ ਜੂਗੀ ਤਾਂ ਫੇਰ ਠੀਕ ਹੈ ਪਰ ਜੇ ਇਦਾਂ ਗੰਦੀ ਰਹਿਦ ਕੈਂਸਰ ਹੋ ਹੀ ਗਈ ਹੋਊਗੀ ਕਿੜੀਆਂ ਲੋਕਾਂ ਦੀਆਂ ਖਿਲਾਫ ਹੋਣਗੀਆਂ ਕਈ ਬਿਮਾਰੀਆਂ ਲੱਗਣਗੀਆਂ ਸਮਝਿਆ ਕਿ ਦੀ ਗੱਲ ਹਾਂ ਉਹ ਇਸ ਕਰਕੇ ਸਫਾਈ ਤਾਂ ਇੱਕ ਈ ਹੋ ਜੇਗੀ ਇਹਦਾ ਲੰਬੇ ਸਮੇਂ ਵਾਸਤੇ ਰੱਖ-ਰਖਾਅ ਵੇ ਦੀ ਅੱਗੇ ਵਾਸਤੇ ਕੀ ਪਲਾਨਿੰਗ ਹੋਏਗੀ ਬਈ ਉਹੀ ਪਲਾਨਿੰਗ ਸਾਰੀ ਕਰਾਂਗੇ ਤੇ ਅਦਾ ਤੀਕ ਨੂੰ ਤੁਹਾਨੂੰ ਦੱਸਾਂਗੇ ਸਾਰੀ ਪਲਾਨਿੰਗ ਉਹ ਤਾਂ ਪਹਿਲਾਂ ਹੀ ਆਪ ਵੀ ਮੀਟਿੰਗ ਕਰ ਲਾਂਗੇ ਪਰ ਅੱਜ ਵੀ ਮੀਟਿੰਗ ਤੁਹਾਡੀ ਹੋਈ ਕੀ ਵਿਚਾਰਿਆ ਹੈ ਮੀਡੀਆ ਨਹੀਂ ਨਹੀਂ ਵਿਚਾਰਿਆ ਈ ਆ ਕੇ ਸਾਰਾ ਵਿਚਾਰਿਆ ਮੋਟੇ ਤੌਰ ਤੇ ਈ ਆ ਕਿ ਡਰੇਨ ਦਾ ਵਾਅਦਾ ਕੀਤਾ ਲੋਕਾਂ ਨਾਲ ਡਰੇਨ ਜਿਹੜੀ ਆ ਉਹ ਸਾਫ਼ ਕਰਕੇ ਦੇਣੀ ਆ ਇਹਦਾ ਪਾਣੀ ਜਿਹੜਾ ਠੀਕ ਕਰਕੇ ਅੱਛਾ ਕਿੰਨੇ ਕੁ ਲੋਕ ਕਨੈਕਟ ਨੇ ਅੰਦਾਜ਼ਾ ਕੋਈ ਡਾਟਾ ਵਗੈਰਾ ਕਿਉਂਕਿ ਅੱਜ ਮੀਟਿੰਗ ਹੋਈਏ ਕੁਝ ਕਹਿੰਦਾ ਤੇ ਡਾਟਾ ਤਿਆਰ ਕੀਤਾ ਹੀ ਹੋਣਾ ਸਾਡੀ ਤੁਸੀਂ ਦੇਖੋ ਤੁਸੀਂ ਵੇਰਕਾ ਰੋਡ ਮਜੀਠਾ ਰੋਡ ਫਤੇਗਰ ਚੂੜੀਆਂ ਰੋਡ ਲਵਾਰਕਾ ਰੋਡ ਅਜਨਾਲਾ ਰੋਡ ਰਾਮਪੀਥ ਰੋਡ ਜਿੰਨੀਆਂ ਰੋਡਾਂ ਜਿੰਨੀਆਂ ਕਲੋਨੀਆਂ ਇਹਦੇ ਉੱਤੇ ਪੈਂਦੀਆਂ ਸਾਡੇ ਲੋਕ ਭਵਾਂਤ ਨੇ ਇੱਥੋਂ ਯਾਰ ਰਣਜੀਤ ਅਰਿੰਦੂ ਦਾ ਪਰਲਾ ਪਾਸਾ ਜਿਹੜਾ ਈਈ ਬਲਾਕ ਵਗੈਰਾ ਉਹ ਸਾਰੇ ਬੰਦੇ ਉੱਥੇ ਭਵਾਂਤ ਨੇ ਸਾਰੀਆਂ ਕਲੋਨੀਆਂ ਪ੍ਰਭਾਵਤ ਨੇ ਜਾਂ ਉਮੀਦ ਕਰ ਸਕਦੇ ਨਹੀਂ ਕੋਈ ਚੰਗਾ ਦਿੱਖਣ ਨੂੰ ਮਿਲੇਗੀ ਮੈਂ ਕਿਹਾ ਤੂੰ ਕਿਉਂ ਨਹੀਂ ਉਮੀਦ ਕਰ ਸਕਦਾ ਯਾਰ ਤੈਨੂੰ ਕਿਹਾ ਤਿੰਨ ਸਾਲ ਦੀ ਜਿਹੜੀਆਂ ਲੋਕਾਂ ਦੀ ਉਮੀਦਾਂ ਕੀਤੀਆਂ ਪੂਰੀਆਂ ਕੀਤੀਆਂ ਵੀ ਕਰ ਦੇਣ ਕਿਹੜਿਆ ਸਰ ਜਿਹੜੀਆਂ ਇੰਡਸਟਰੀ ਏਰੀਆ ਦਾ ਗੰਦਾ ਪਾਣੀ ਉਹ ਚਾਹਦਾ ਉਹਦੇ ਵਾਸਤੇ ਕੀ ਪਾਣੀ ਤੁਹਾਨੂੰ ਕਿਹਾ ਅਸੀਂ 19 ਤੀਕ ਤੇ 13 ਤੀਕ ਨੂੰ ਨੂੰ ਸੰਧਿਆ ਪਹਿਲਾਂ ਉਹਨਾਂ ਨੂੰ ਹੱਥ ਜੋੜਾਂਗੇ ਕਿ ਭਈ ਇਹਨੂੰ ਆਪਣੇ ਆਪ ਹੀ ਬੰਦ ਨਹੀਂ ਕੰਮ ਕਰ ਫੇਰ ਕਾਨੂੰਨੀ ਕਰਾਂਗੇ ਦੇਦੀ ਵਾਲੇ ਵੀ ਸੱਦੇ ਆ ਉਹ ਵੀ ਸੱਦੇ ਹਾਂ ਠੀਕ ਹੈ ਜੀ ਹੋਰ ਮੈਂ